ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮਾਝੇ ਦਿਆ, ਮਾਝੇ ਦਿਆ ਮਾਲ ਗੁੱਜਰਾ ਵੇ, ਟਿਕਟੋਕ ਤੇ ਕੀ ਕਰਦਾ? ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਨੂੰ ਫੋਲੋ ਤੂੰ ਕਰਦਾ? ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਘੋੜੀ ਘਾਹ ਪਈ ਖਾ ਰਹੀ ਆ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਸੁੱਤੇ ਨੂੰ ਜਗਾ ਰਹੀ ਆ। ਮਾਝੇ ਦਿਆ, ਮਾਝੇ ਦਿਆ ਮਾਲ ਗੁੱਜਰਾ ਵੇ, ਚੁੱਲ੍ਹੇ ਸਾਹਮਣੇ ਸੁਆਹ ਪਈ ਆ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹੜੀ ਰੁੱਸੇ ਨੂੰ ਮਨਾ ਰਹੀ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਗੱਲਾਂ ਗੋਲ ਮੋਲ ਕਰਦਾ ਏ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਦਾ ਪਾਣੀ ਭਰਦਾ ਏ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਇੱਕ ਘੁੱਗੀਆਂ ਦਾ ਜੋੜਾ ਏ। ਓ ਤੇਰੀ, ਓ ਤੇਰੀ ਕੀ ਲੱਗਦੀ ਵੇ ਜਿਹਦਾ ਚੱਲੇ ਨਾ ਵਿਛੋੜਾ ਵੇ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਕੁੰਡਾ ਮਾਰ ਹਵੇਲੀ ਦਾ। ਵਸਦੀ ਨੂੰ ਵਸ ਲੈਣ ਦੇ ਵੇ, ਖਹਿੜਾ ਛੱਡ ਦੇ ਸਹੇਲੀ ਦਾ। ਮਾਝੇ ਦਿਆ, ਮਾਝੇ ਦਿਆ ਮੱਲ ਗੁੱਜਰਾ ਵੇ, ਲੰਮੇ ਵਹਿਣ ਦਰਿਆਵਾਂ ਦੇ। ਤੇਰੇ ਲੜ ਲੱਗ ਗਈਆਂ ਵੇ ਮਹਿਲ ਛੱਡ ਕੇ ਭਰਾਵਾਂ ਦੇ।
ਮਾਝੇ ਦਿਆ ਮਾਝੇ ਦਿਆ ਮੱਲ ਗੁੱਜਰਾ ਵੇ, ਕੱਪੜੇ ਪਾਉਣਾ ਧੋ ਧੋ ਕੇ। ਜੀਹਦੇ ਨਾਲ ਲੜਦਾ ਏਂ ਵੇ ਚੇਤੇ ਕਰੇਂਗਾ ਰੋ ਰੋ ਕੇ। ਮਾਝੇ ਦਿਆ ਮਾਝੇ ਦਿਆ ਮੱਲ ਗੁੱਜਰਾ ਵੇ, ਪਈ ਸੁੰਨੀ ਹਵੇਲੀ ਆ। ਜਿੱਥੇ ਬਸੇ ਸੁਖੀ ਰਹੇ ਵੇ, ਆਪਣਾ ਰੱਬ ਹੀ ਬੇਲੀ ਆ ਵੇ, ਆਪਣਾ ਰੱਬ ਹੀ ਬੇਲੀ ਆ।